ਤਾਂ ਕਿਸਾਨ ਵੀਰੋ, ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਟੌਪ ਦਾ ਨਗੀਨਾ ਪੰਜਾਬ ਵਾਲੀ ਜਰਸੀ ਦਿਖਾਉਣੀ ਆ। ਕਿਹੜੇ ਸੀਮਨ ਦੀ ਆਪ ਆ, ਮਾਂ ਦਾ ਰਿਕਾਰਡ ਕੀ ਆ, ਸਾਰਾ ਤੁਹਾਨੂੰ ਰਿਕਾਰਡ ਆਪਾਂ ਫਾਰਮ ਦਾ ਦੇ ਦਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਰੇਟ ਵੀ ਦੱਸਾਂਗੇ ਇਹਦਾ ਕੀ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਤਿੰਨ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ, ਤਿੰਨ ਅਪ੍ਰੈਲ ਦੋ ਹਜ਼ਾਰ ਤੇਈ ਦਿਨ ਸੋਮਵਾਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਛੇ ਦਿਨ ਹੋ ਗਏ ਇਹਨੂੰ ਸੂਈ ਨੂੰ। ਹੁਣ ਇਹਦੇ ਥੱਲੇ ਚੌਵੀ ਪੱਚੀ ਕਿਲੋ ਬੋਲਾ ਰੈਡੀ ਆ, ਚੌਵੀ ਪੱਚੀ ਕਿਲੋ ਬੋਲਾ ਰੈਡੀ ਆ। ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਾਢੇ ਤਿੰਨ ਵਜੇ ਦਾ ਟਾਈਮ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਕਿਸਾਨ ਵੀਰੋ, ਇੱਕ ਗੱਲ ਨੋਟ ਕਰਿਓ, ਇਹ ਟੌਪ ਦਾ ਨਗੀਨਾ ਹੈਗਾ ਪੂਰਾ। ਜਿਹੜੇ ਮੇਰੇ ਵੀਰਾਂ ਨੂੰ ਪਤਾ ਪੰਜਾਬ ਵਾਲੀ ਜਰਸੀ ਦੀ ਬਰੀਡ ਬਾਰੇ, ਤੇ ਉਹ ਉਹਨਾਂ ਨੂੰ ਆਪਦੇ ਆਪ ਪਤਾ ਲੱਗ ਹੀ ਜਾਊਗਾ, ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ ਗੀ। ਤੋਰ ਕੇ ਦਿਖਾ ਦੇਣਾ ਤੁਹਾਨੂੰ, ਹਾਈਟ ਦਾ ਅੰਦਾਜ਼ਾ ਕਰ ਲਿਓ, ਬਰੀਡ ਦੇਖ ਲਿਓ, ਫੇਸ ਕੁਆਲਿਟੀ ਚੈੱਕ ਕਰਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਮਗਰ ਮੇਲ ਕਾਫ ਹੈ ਇਹਦੇ। ਤੋਰ ਕੇ ਦਿਖਾ ਪੁੱਤ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਕਿਸਾਨ ਵੀਰੋ, ਬੈਠ ਦਾ ਤੋਰਾ ਵਗੈਰਾ ਦੇਖ ਸਕਦੇ ਹੋ, ਖੁੱਲੀ ਫਿਰਦੀ ਆਈ ਆ ਥੋੜੀ ਜਿਹੀ, ਇਹ ਤੁਰਨ ਲੱਗੇ ਭੱਜਦੀ ਜੀ ਆ, ਦੇਖ ਸਕਦੇ ਹੋ ਤੁਸੀਂ। ਘੁਮਾ ਲਾ ਪੁੱਤ, ਹੌਲੀ ਕਿ ਨਹੀਂ ਘੁਮਾ ਲਾ, ਬਸ ਹੌਲੀ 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 ਘੁਮਾ ਲਾ। ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ। ਆ ਦੇਖ ਸਕਦੇ ਹੋ ਤੋਰਾ ਵਗੈਰਾ ਤੁਸੀਂ। ਲੈ ਚੱਲ, ਲੈ ਚੱਲ ਪੁੱਤ, ਲੈ ਚੱਲ। ਖੁੱਲੀ ਫਿਰਦੀ ਆਉਣ ਕਰਕੇ ਇਹ ਇੱਥੇ ਰੱਸਾ ਪਾਇਆ ਕਰਕੇ ਥੋੜੀ ਐ ਔਲ ਜੀ ਬਣਾਉਂਦੀ ਆ ਜੀ। ਬੋਡੀ ਸਟਰਕਚਰ ਦੇਖ ਸਕਦੇ ਹੋ ਤੁਸੀਂ, ਹਵਾਨਾ ਦੇਖ ਸਕਦੇ ਹੋ। ਤੇਈ ਚੌਵੀ ਕਿਲੋ ਬੋਲੀ ਹੁਣ ਤਿਆਰ ਹੈ ਇਹਦੇ ਥੱਲੇ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰੀ ਆ। ਪਹਿਲਣ ਬੱਸੀ ਆ ਇਹ, ਫਸਟ ਸੂਆ ਸੂਈ ਆ ਇਹ, ਮੂੰਹੋਂ ਦੋ ਦੰਦ ਤੋਂ ਚਾਰ ਦੰਦ ਹੋ ਰਹੀ ਆ ਹਜੇ। ਤੇ ਇਹਦਾ ਪ੍ਰਾਈਸ ਹੈ ਜਿਹੜਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਰੱਖਿਆ ਗਿਆ ਹੈਗਾ। ਬਣਦਾ ਮਾਣ ਤਾਣ ਜਿਹੜਾ ਵੀਰ ਆਪਣੇ ਨਾਲ ਆ ਕੇ ਸੌਦਾ ਕਰੂ, ਜ਼ਰੂਰ ਕੀਤਾ ਜਾਊਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।